ਉਹ ਇੰਨਾ ਪਸੰਦ ਆ ਗਿਆ, ਵਿਅੰਗ ਸੀ ਕਿਉਂਕਿ ਡਿਸਕੋ ਲਹਿਰ ਭਾਰੂ ਸੀ, ਬਹੁਤ ਸਾਰੇ ਆਪਣੇ ਕਲਾਕਾਰਾਂ ਨੇ ਵਾਲ ਪਿੱਛੇ ਨੂੰ ਸਿੱਟ ਕੇ, ਰਬੜ ਚਾੜ੍ਹ ਕੇ ਗੁੱਤਾਂ ਕਰ ਲਈਆਂ ਸੀ।
ਪਰ
ਚੱਲੀ ਡਿਸਕੋ ਦੀ ਲਹਿਰ, ਭੁੰਜੇ ਲੱਗਦੇ ਨਾ ਪੈਰ, ਹੁਣ ਦਿਸਦੀ ਨਾ ਖੈਰ, ਸਾਡਾ ਤੂੰਬਾ ਤਾਂ ਵਿਚਾਰਾ ਤਾਰ ਤਾਰ ਹੋ ਗਿਆ, ਗਾਉਣ ਵਾਲਿਆਂ ਨੂੰ ਡਿਸਕੋ ਬੁਖਾਰ ਹੋ ਗਿਆ।
ਹੂੰ
ਚਾਦਰੇ ਨੂੰ ਛੱਡ ਛਿੰਦੇ ਜੀਨ ਨੂੰ ਸਵਾ ਲਿਆ, ਲਾਹ ਕੇ ਪੱਗ ਮਾਣਕ ਨੇ ਸੂਟ ਬੂਟ ਪਾ ਲਿਆ। ਮਾਨ ਮਰ ਜਾਣਾ ਪਹਿਲਾਂ ਰਿਹਾ ਦੁਰਕਾਰ ਦਾ, ਹੁਣ ਜਿੰਨਾ ਗਾਉਂਦਾ ਛਾਲਾਂ ਓਨੀਆਂ ਹੀ ਮਾਰਦਾ। ਕਿਸੇ ਇੱਕ ਦਾ ਨਹੀਂ ਦੋਸ਼, ਸਾਰੇ ਹੋ ਗਏ ਮਦਹੋਸ਼, ਸਾਡਾ ਵਿਰਸਾ ਤਾਂ ਸਾਰਾ ਹੀ ਲੰਗਾਰ ਹੋ ਗਿਆ, ਗਾਉਣ ਵਾਲਿਆਂ ਨੂੰ ਡਿਸਕੋ ਬੁਖਾਰ ਹੋ ਗਿਆ। ਤਾਂ ਇਹ ਸੀ ਮੇਰਾ ਲਿਟਰੇਚਰ ਦਾ ਪਿਛੋਕੜ ਸੀ।
ਹੂੰ
ਮੈਂ ਰਜਿੰਦਰ ਸਿੰਘ ਬੇਦੀ, ਮੁਨਸ਼ੀ ਪ੍ਰੇਮਚੰਦ ਤੋਂ ਲੈ ਕੇ ਟਾਲਸਟਾਏ, ਮੈਕਸੀ ਮੈਕਸਿਮ ਗੋਰਕੀ ਉਹਨਾਂ ਤੱਕ ਸਾਰਾ ਕੁਝ ਪੜ੍ਹਿਆ ਹੋਇਆ ਸੀਗਾ।
ਹੂੰ
ਇੱਕ ਪੱਤਰਕਾਰੀ ਦਾ ਤਜਰਬਾ ਹੋ ਗਿਆ। ਅਤੁਲ ਸ਼ਰਮਾ ਦਾ ਸੰਗੀਤ, ਬਿੰਦ ਰਖੀਏ ਦੀ ਆਵਾਜ਼ ਤੇ ਮੇਰੇ ਲਫ਼ਜ਼, ਉਹ ਐਸੇ ਲੋਕਾਂ ਨੂੰ ਪਸੰਦ ਆ ਗਏ, ਤੇ ਜੇ ਨਾ ਪਸੰਦ ਆਉਂਦੇ ਤਾਂ ਹੋ ਸਕਦਾ ਸਾਡੀ ਜੋੜੀ ਇੰਨਾ ਚਿਰ ਨਾ ਵੀ ਚੱਲਦੀ।
ਹੂੰ ਹਾਂ।
ਹੰਸਰਾਜ ਦੇ ਦੋ ਗੀਤ ਐਸੇ ਜਿਹੜੇ ਲੋਕ ਗੀਤ ਹੀ ਬਣ ਗਏ, ਇੱਕ ਸੰਮੀ ਮੇਰੀ ਵਾਰ, ਇੱਕ ਨਾ ਧੁੱਪ ਰਹਿਣੀ ਨਾ ਛਾਂ ਬੰਦਿਆ।
ਸੰਮੀ ਮੇਰੀ ਵਾਰ,
ਤੇ ਮੇਰੇ ਪੰਜ ਸੌ ਛੇ ਗੀਤ ਮਤਲਬ ਟੋਟਲ ਜਾਣੀ ਰਿਕਾਰਡ ਹੋਏ ਆ। ਮੇਰੀ ਕ੍ਰੀਏਟਿਵ ਰਚਨਾ ਜਿਹੜੀਆਂ ਦੋ ਪਹਿਲਾਂ ਆਈਆਂ, ਉਹ ਇੱਕ ਤਾਂ ਬਿੰਦ ਰਖੀਏ ਦੀ ਆਵਾਜ਼ 'ਚ ਸੀਗਾ ਬਈ ਕਹਿੰਦੇ ਹੁੰਦਾ ਡਾਂਗ ਉੱਤੇ ਡੇਰਾ ਜੱਟ ਦਾ, ਜਿਹੜੇ ਪਾਸੇ ਜਾਵੇ ਜਾਵੇ ਧੂੜਾਂ ਪੱਟਦਾ। ਤੇ ਉਹ ਕੋਈ ਫਰਕ ਨਾ ਮੇਰਾ ਇੱਕ ਗੀਤ ਆ ਗਿਆ ਸਰਦੂਲ ਸਿਕੰਦਰ ਦੀ ਆਵਾਜ਼ 'ਚ, ਉਹ ਸੀ ਗਾਉਣ ਵਾਲਿਆਂ ਨੂੰ ਡਿਸਕੋ ਬੁਖਾਰ ਹੋ ਗਿਆ।
ਠੀਕ ਹੈ।
ਉਹ ਇੰਨਾ ਪਸੰਦ ਆ ਗਿਆ, ਵਿਅੰਗ ਸੀ ਕਿਉਂਕਿ ਡਿਸਕੋ ਲਹਿਰ ਭਾਰੂ ਸੀ, ਬਹੁਤ ਸਾਰੇ ਆਪਣੇ ਕਲਾਕਾਰਾਂ ਨੇ ਵਾਲ ਪਿੱਛੇ ਨੂੰ ਸਿੱਟ ਕੇ, ਰਬੜ ਚਾੜ੍ਹ ਕੇ ਗੁੱਤਾਂ ਕਰ ਲਈਆਂ ਸੀ।
ਪਰ ਹੂੰ
ਉਹਦੀਆਂ ਲਾਈਨਾਂ ਕਿੰਨੀਆਂ ਦਿਲਚਸਪ ਸੀ, ਮੈਂ ਸਾਂਝੀਆਂ ਕਰਦਾ ਵੀ ਚੱਲੀ ਡਿਸਕੋ ਦੀ ਲਹਿਰ, ਭੁੰਜੇ ਲੱਗਦੇ ਨਾ ਪੈਰ, ਹੁਣ ਦਿਸਦੀ ਨਾ ਖੈਰ, ਸਾਡਾ ਤੂੰਬਾ ਤਾਂ ਵਿਚਾਰਾ ਤਾਰ ਤਾਰ ਹੋ ਗਿਆ, ਗਾਉਣ ਵਾਲਿਆਂ ਨੂੰ ਡਿਸਕੋ ਬੁਖਾਰ ਹੋ ਗਿਆ।
ਹੂੰ
ਚਾਦਰੇ ਨੂੰ ਛੱਡ ਛਿੰਦੇ ਜੀਨ ਨੂੰ ਸਵਾ ਲਿਆ, ਲਾਹ ਕੇ ਪੱਗ ਮਾਣਕ ਨੇ ਸੂਟ ਬੂਟ ਪਾ ਲਿਆ। ਮਾਨ ਮਰ ਜਾਣਾ ਪਹਿਲਾਂ ਰਿਹਾ ਦੁਰਕਾਰ ਦਾ, ਹੁਣ ਜਿੰਨਾ ਗਾਉਂਦਾ ਛਾਲਾਂ ਓਨੀਆਂ ਹੀ ਮਾਰਦਾ। ਕਿਸੇ ਇੱਕ ਦਾ ਨਹੀਂ ਦੋਸ਼, ਸਾਰੇ ਹੋ ਗਏ ਮਦਹੋਸ਼, ਸਾਡਾ ਵਿਰਸਾ ਤਾਂ ਸਾਰਾ ਹੀ ਲੰਗਾਰ ਹੋ ਗਿਆ, ਗਾਉਣ ਵਾਲਿਆਂ ਨੂੰ ਡਿਸਕੋ ਬੁਖਾਰ ਹੋ ਗਿਆ। ਉਹ ਗੀਤ ਇੰਨਾ ਹੋ ਗਿਆ ਪਸੰਦ, ਲੋਕਾਂ ਨੂੰ ਆ ਗਿਆ, ਤੇ ਕਲਾਕਾਰ ਭਾਈਚਾਰਾ ਮੇਥੋਂ ਗੀਤਾਂ ਦੀ ਮੰਗ ਕਰਨ ਲੱਗ ਗਿਆ।
ਹੂੰ
ਬਸ ਇੱਦਾਂ ਫਿਰ ਖਿੰਡਦਾ ਹੀ ਗਿਆ ਕੰਮ।
ਹੂੰ ਅੱਛਾ, ਅੱਜ ਕੱਲ੍ਹ ਇਹ ਅ, ਸੰਧੂ ਸਾਹਿਬ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਅੱਜ ਕੱਲ੍ਹ ਜਿਹੜਾ ਸਿੰਗਰ ਹੈ ਉਹਨੂੰ ਜਿਹੜਾ ਤਾਂ ਗੀਤਕਾਰ ਟ੍ਰੈਂਡਿੰਗ ਦੇ ਵਿੱਚ ਹੈ ਜਾਂ ਜਿਹਦਾ ਕੋਈ ਗਾਣਾ ਚੱਲ ਰਿਹਾ ਵਧੀਆ ਲਿਖਦਾ, ਉਹ ਉਹਦੇ ਤੱਕ ਅਪਰੋਚ ਕਰਦਾ। ਪਹਿਲਾਂ ਮੈਂ ਜਿਵੇਂ ਤੁਹਾਡੀ ਜੋੜੀ ਦੀ ਗੱਲ ਕੀਤੀ ਹੈ ਨਾ, ਹੁਣ ਮੈਂ ਹਰਜੀਤ ਹਰਮਨ ਤੇ ਪ੍ਰਗਟ ਸਿੰਘ ਹੁਣਾਂ ਦੀ ਜੋੜੀ ਦੀ ਗੱਲ ਕਰਦਾ, ਇਹ ਵੀ ਜੋੜੀ ਚੱਲਦੀ ਰਹੀ ਔਰ ਤੁਹਾਡੀ ਜੋੜੀ ਵੀ ਚੱਲਦੀ ਰਹੀ।
ਹਾਂਜੀ
ਮੈਨੂੰ ਨਹੀਂ ਲੱਗਦਾ ਕਿ ਬ- ਬਿੰਦਰਖੀਆ ਸਾਹਿਬ ਨੇ ਹੋਰ ਕੋਈ ਅ, ਗੀਤਕਾਰ ਦਾ ਗਾਣਾ ਗਾਇਆ ਹੋਵੇਗਾ। ਮੈਂ ਜਿੰਨੇ ਵੀ ਹਿੱਟ ਸੁਣੇ ਉਹ ਤੁਹਾਡੇ ਹੀ ਗੀਤ ਸੀਗੇ, ਹਨਾ?
ਜੀ।
ਤਾਂ ਇਹ ਸਬੱਬ ਕਿਵੇਂ, ਟਿਊਨਿੰਗ ਕਿਵੇਂ ਫਿੱਟ ਬੈਠੀ ਤੁਹਾਡੀ?
ਉਹਦੇ 'ਚ ਇਹ ਸੀ ਕਿ ਵੀ ਉਹ ਤਾਂ ਉਹ ਪਹਿਲਾ ਗਾਣਾ ਤਾਂ ਅਸੀਂ ਫਿਲਮ 'ਚ ਗਵਾਤਾ ਤੇ ਬਿੰਦਰਖੀਏ ਦਾ ਪ੍ਰੋਗਰਾਮ ਪੈਣ ਲੱਗ ਗਏ ਇਕੱਲੇ ਨੂੰ।
ਹੂੰ। ਠੀਕ ਹੈ।
ਉਹ ਫਿਰ ਸਾਡਾ ਜਿਹੜਾ ਇਹ ਪਿਆਰ ਸੀ, ਵਿਸ਼ਵਾਸ ਸੀ, ਉਹ ਟੀਮ ਬਣ ਗਈ। ਅਤੁਲ ਸ਼ਰਮਾ ਸੰਗੀਤਕਾਰ ਹੋ ਗਿਆ।
ਹਾਂ। ਬਿਲਕੁਲ, ਹੂੰ।
ਤੇ ਉਦੋਂ ਤਾਂ ਫਿਰ ਅਸੀਂ ਇੱਕ ਉਹ ਟੱਪਾ ਬਿੰਦਰਖੀਆ ਅਕਸਰ ਸਟੇਜਾਂ ਤੇ ਗਾਉਂਦਾ ਹੁੰਦਾ ਸੀ ਸਾਡੇ ਦੋਨਾਂ ਦੇ ਸੰਬੰਧ ਬਾਰੇ। ਉਹ ਕਹਿੰਦਾ ਹੁੰਦਾ ਸੀ ਬਈ ਦੋ ਦਿਲ ਜਦ ਮਿਲਦੇ ਨੇ, ਪੰਛੀ ਤਾਂ ਇੱਕ ਉੱਡਦਾ, ਖੰਭ ਦੋਨੋਂ ਹੀ ਹਿੱਲਦੇ ਨੇ।
ਹਾਂ।
ਤੇ ਉਹ ਫਿਰ ਉਹਨੂੰ ਮੇਰਾ ਮੈਟਰ ਫਿੱਟ ਬੈਠ ਗਿਆ, ਮੈਨੂੰ ਉਹਦੀ ਆਵਾਜ਼ ਫਿੱਟ ਬੈਠ ਗਈ। ਫਿਰ ਜਿਉਂ ਚੱਲਿਆ ਕੰਮ ਵੀ ਉਹ ਪਹਿਲੀ ਕੈਸਟ ਆਈ, ਉਹਦੇ 'ਚ ਚੱਲ ਗਿਆ ਇੱਥੇ ਮੇਰੀ ਨੱਥ ਡਿੱਗ ਪਈ, ਫਿਰ ਬਸ ਕਰ ਬਸ ਕਰ, ਫਿਰ ਗਾਂਹ ਜਾ ਕੇ ਦੁਪੱਟਾ ਸੱਤ ਰੰਗ ਦਾ।
ਹੂੰ। ਹੂੰ।
ਤੇ ਉਹ ਅਸੀਂ ਖੁਸ਼ੀ ਨਾਲੋਂ ਹੈਰਾਨੀ ਪ੍ਰਗਟ ਕਰਦੇ ਹੁੰਦੇ ਸੀਗੇ ਬਈ ਨਹੀਂ ਤਾਂ ਇੱਕ ਗੀਤ ਚੱਲ ਜਾਂਦਾ, ਬੰਦਾ ਸਾਰੀ ਉਮਰ ਉਹਨੂੰ ਕਰਦੇ ਰਹਿੰਦੇ ਆ।
ਹਾਂ।
ਇਹਨੂੰ ਹਰ ਵਾਰੀ ਰੰਗ ਦੇ ਪੱਤੇ ਪੈ ਜਾਂਦੇ ਸੀ।
ਹੂੰ।
ਇਕੱਤੀ ਬੱਤੀ ਕੈਸਟਾਂ ਆਈਆਂ, ਹਿੱਟ ਗੀਤਾਂ ਦੀ ਉਹ ਇੰਨੀ ਲੰਮੀ ਲਿਸਟ, ਵਿਕਦਾ ਜੈ ਕੁਰੇ ਪਾਣੀ, ਮੁਖੜਾ ਦੇਖ ਕੇ ਮਰ ਗਿਆ, ਪੇਕੇ ਹੁੰਦੇ ਮਾਵਾਂ ਨਾਲ, ਤੇਰੇ 'ਚ ਤੇਰਾ ਯਾਰ ਬੋਲਦਾ, ਹੋਰ ਬਹੁਤ ਸਾਰੇ, ਇੰਨੀ ਲੰਮੀ ਲਿਸਟ ਆ
ਅੱਜ ਬਿਲਕੁਲ, ਅੱਜ ਵੀ ਸੰਧੂ ਸਾਹਿਬ ਅਸੀਂ ਭਾਵੇਂ ਆਹ ਦੌਰ ਦੀ ਅਸੀਂ ਗੱਲ ਕਰੀਏ ਤਾਂ ਜਿਹੜੀ ਸਦੀ ਚੱਲ ਰਹੀ ਹੈ ਇਹਦੇ ਵਿੱਚ ਉਹ ਬ- ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ, ਮੈਂ ਤਾਂ ਤੇਰਾ ਮੁਖੜਾ ਦਿਲ ਦਾ ਪਤਾ ਨਹੀਂ ਕਿਹੋ ਜਿਹਾ ਹੋਣਾ, ਮੁਖੜਾ ਵੇਖ ਕੇ ਮਰ ਗਿਆ ਨੀ।
ਜੀ।
ਤਾਂ ਇਹ ਜਿਹੜੇ ਗੀਤ ਸਦਾ ਬਹਾਰ ਲਿਖੇ ਗਏ, ਉਦੋਂ ਕੀ ਸੋਚ ਕੇ ਲਿਖਿਆ ਸੀਗਾ ਵੀ ਇਹ, ਇਹ ਇਸ ਵਾਲੇ ਗਾਣੇ ਵੀ ਇਹ ਸਦਾ ਬਹਾਰ ਅੱਜ ਵੀ ਉਹ ਗਾਣਿਆਂ ਦੇ ਵਿੱਚ ਵੱਜਣੇ, ਵਿਆਹ ਦੇ ਵਿੱਚ ਨਾ ਵੱਜੇ ਤਾਂ ਸਵਾਦ ਜਿਹਾ ਨਹੀਂ ਆਉਂਦਾ ਵੀ ਕੁਛ ਮਿਸ ਰਹਿ ਗਿਆ?
ਹਾਂ, ਉਹਦੇ 'ਚ ਇੱਕ ਸੀ ਤਾਂ ਇਹ ਸੀ ਮੇਰਾ ਲਿਟਰੇਚਰ ਦਾ ਪਿਛੋਕੜ ਸੀ।
ਹੂੰ।
ਮੈਂ ਰਜਿੰਦਰ ਸਿੰਘ ਬੇਦੀ, ਮੁਨਸ਼ੀ ਪ੍ਰੇਮ ਚੰਦ ਤੋਂ ਲੈ ਕੇ ਟਾਲਸਟਾਏ, ਮੈਕਸੀ ਮੈਕਸਿਮ ਗੋਰਕੀ ਉਹਨਾਂ ਤੱਕ ਸਾਰਾ ਕੁਝ ਪੜ੍ਹਿਆ ਹੋਇਆ ਸੀਗਾ।
ਹੂੰ।
ਇੱਕ ਪੱਤਰਕਾਰੀ ਦਾ ਤਜਰਬਾ ਹੋ ਗਿਆ, ਇੱਕ ਬਾਕੀ ਜਿਹੜਾ ਹੁੰਦਾ ਕੁਛ ਅੰਦਰ ਵੀ ਜਿਹੜੀ ਜੋਤ ਜਗਦੀ ਹੁੰਦੀ ਹੈ, ਕ੍ਰੀਏਟਿਵ ਹੋਣਾ, ਉਹ ਤਾਂ ਕੁਦਰਤੀ ਹੁੰਦਾ।
ਹੂੰ।
ਤੇ ਉਹ ਫਿਰ ਜਿਹੜਾ ਇੱਕ ਹੈ ਨਾ ਤਾਲਮੇਲ, ਵੀ ਭਾਵੇਂ ਚਾਹ ਹੀ ਬਣਾਉਣੀ ਹੁੰਦੀ ਹੈ, ਤਿੰਨ ਚੀਜ਼ਾਂ ਹੀ ਆ, ਫਿਰ ਵੀ ਆਪਾਂ ਕਹਿੰਦੇ ਹਾਂ ਫਲਾਨੇ ਦੀ ਚਾਹ ਇੰਨੀ ਵਧੀਆ, ਫਲਾਨੇ ਦੀ ਇੰਨੀ ਵਧੀਆ।
ਬਿਲਕੁਲ।
ਤੇ ਉਹ ਅਤੁਲ ਸ਼ਰਮਾ ਦਾ ਸੰਗੀਤ, ਬਿੰਦ ਰਖੀਏ ਦੀ ਆਵਾਜ਼ ਤੇ ਮੇਰੇ ਲਫ਼ਜ਼, ਉਹ ਐਸੇ ਲੋਕਾਂ ਨੂੰ ਪਸੰਦ ਆ ਗਏ।
ਹੂੰ।
ਤੇ ਜੇ ਨਾ ਪਸੰਦ ਆਉਂਦੇ ਤਾਂ ਹੋ ਸਕਦਾ ਸਾਡੀ ਜੋੜੀ ਇੰਨਾ ਚਿਰ ਨਾ ਵੀ ਚੱਲਦੀ।
ਹਾਂ।
ਬਿੰਦ ਰਖੀਏ ਵਾਸਤੇ ਹਾਲਾਂਕਿ ਮੈਂ ਗੀਤ ਦੂਸਰਿਆਂ ਦੇ, ਮੈਂ ਦੇਵ ਥਰੀਕਿਆਂ ਵਾਲੇ ਦੇ, ਹਰਵਿੰਦਰ ਰੋੜਪੁਰੀ ਦੇ, ਜਗਦੇਵ ਮਾਨ ਦੇ, ਹੋਰ ਕਲਾਕਾਰਾਂ ਦੇ ਲੈ ਕੇ ਵੀ ਪਾਉਂਦੇ ਰਹੇ ਆ, ਪਰ ਬਾਈ ਚਾਂਸ ਇਹ ਹੋਇਆ ਵੀ ਗੀਤ ਜਿਹੜੇ ਉਹਦੇ ਹਿੱਟ ਗੀਤ ਗਿਣੇ ਗਏ ਆ, ਉਹ ਬਾਈ ਚਾਂਸ ਮੇਰੇ ਵਾਲੇ ਹੀ ਆ।
ਬਿਲਕੁਲ। ਹੂੰ।
ਤੇ ਇਸ ਕਰਕੇ ਬਾਕੀ ਵੈਸੇ ਮੇਰੇ ਗੀਤਾਂ ਨੂੰ ਪਿੱਛੇ ਜੇ ਲਿਸਟ ਬਣਾਈ ਸੀ ਅਸੀਂ, ਟੋਟਲ ਅਠਾਸੀ ਗਾਇਕਾਂ ਨੇ ਮੇਰੇ ਗੀਤ ਗਾਏ ਆ।
ਅੱਛਾ।
ਜੇ ਸਰਦੂਲ ਸਿਕੰਦਰ, ਹੰਸਰਾਜ, ਅਨੁਰਾਧਾ ਪੌੜਵਾਲ, ਆਸ਼ਾ ਭੋਸਲੇ, ਸੁਰਿੰਦਰ ਲਾਡੀ, ਨਰਿੰਦਰ ਮਾਵੀ, ਸਤਵਿੰਦਰ ਬਿੱਟੀ, ਯੁੱਧਵੀਰ ਮਾਣਕ ਤੋਂ ਲੈ ਕੇ ਹਿੰਮਤ ਸੰਧੂ ਤੱਕ, ਮਨਮੋਹਨ ਵਾਰਸ, ਸਰਬਜੀਤ ਚੀਮਾ ਹੁਣੀ, ਲਿਸਟ ਬਹੁਤ ਲੰਮੀ ਆ।
ਹੂੰ। ਹੂੰ। ਬਿਲਕੁਲ।
ਤੇ ਇੱਕ ਸੌ ਚੁਰੰਜਾ ਗੀਤ ਤਾਂ ਇਕੱਲੇ ਬਿੰਦ ਰਖੀਏ ਨੇ ਗਾਏ, ਦਸ ਪੰਦਰਾਂ ਬਿੱਟੀ ਨੇ ਗਾਏ, ਦਸ ਪੰਦਰਾਂ ਹੰਸਰਾਜ ਨੇ।
ਹੂੰ।
ਹੰਸਰਾਜ ਦੇ ਦੋ ਗੀਤ ਐਸੇ ਜਿਹੜੇ ਲੋਕ ਗੀਤ ਹੀ ਬਣ ਗਏ, ਇੱਕ ਸੰਮੀ ਮੇਰੀ ਵਾਰ, ਇੱਕ ਨਾ ਧੁੱਪ ਰਹਿਣੀ ਨਾ ਛਾਂ ਬੰਦਿਆ।
ਸੰਮੀ ਮੇਰੀ ਵਾਰ,
ਤੇ ਮੇਰੇ ਪੰਜ ਸੌ ਛੇ ਗੀਤ ਮਤਲਬ ਟੋਟਲ ਜਾਣੀ ਰਿਕਾਰਡ ਹੋਏ ਆ।
ਹੂੰ।
ਤੇ ਫਿਰ ਵੀ ਜਿਹੜਾ ਓਵਰਆਲ ਜੇ ਕਹੀਏ ਆਪਾਂ, ਤਾਂ ਮੇਰਾ ਨਾਮ ਬਿੰਦ ਰਖੀਏ ਨਾਲ ਜੁੜਦਾ।